ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਬਾਰੇ। ਮੈਂ ਇੱਥੇ ਖਲੋ ਕੇ ਪਹਿਲਾਂ ਵੀ ਇਸੇ ਕਣਕ ਦੀਆਂ ਵੀਡੀਓ ਸਾਂਝੀਆਂ ਕੀਤੀਆਂ ਸੀ ਤੇ ਬਿਜਾਈ ਤੋਂ ਲੈ ਕੇ ਜੋ ਵੀ ਇਹਨੂੰ ਕੀੜਾ ਕੀਤੀ ਹੈ ਪਾਣੀ ਜਾਂ ਖਾਦ ਦੀ, ਤਾਂ ਅੱਜ ਫਿਰ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤਾਂ ਤੁਸੀਂ ਇਸ ਬੰਨੇ ਵੇਖ ਸਕਦੇ ਹੋ, ਇਹ ਕਣਕ ਹੈਗੀ ਹੈ ਜੀ ਅੱਠ ਸੌ ਛੱਬੀ ਵੈਰਾਈਟੀ, ਇਹ ਬੀਜੀ ਸੀ ਸੁਪਰ ਸੀਡਰ ਦੇ ਨਾਲ। ਤੇ ਵੱਟ ਤੋਂ ਇਸ ਬੰਨੇ ਜਿਹੜੀ ਹੈਗੀ ਹੈ ਜੀ, ਇਹ ਹੈਗੀ ਜੀ ਤਿੰਨ ਸੌ ਸਤਾਈ ਵੈਰਾਈਟੀ, ਇਹ ਬੀਜੀ ਸੀ ਹੈਪੀ ਸੀਡਰ ਦੇ ਨਾਲ। ਤੇ ਅੱਜ ਇਹ ਦੋਵੇਂ ਲਗਭਗ ਸੌ ਕੁ ਦਿਨ ਦੀਆਂ ਚੁੱਕੀਆਂ ਨੇ। ਸੱਤ ਨਵੰਬਰ ਨੂੰ ਬੀਜੀ ਸੀ ਤੇ ਅੱਜ ਸਤਾਰਾਂ ਫਰਵਰੀ ਹੋ ਚੁੱਕੀ ਏ। ਤੇ ਦੋਵੇਂ ਕਣਕਾਂ ਦੀ ਤੁਸੀਂ ਗਰੋਥ ਵੇਖ ਸਕਦੇ ਹੋ ਕਿ ਕਿੰਨੀ ਕੁ ਹੋਈ ਏ। ਇਹ ਹੈਗੀ ਜੀ ਸੁਪਰ ਸੀਡਰ ਅੱਠ ਸੌ ਛੱਬੀ ਵੈਰਾਈਟੀ ਤੇ ਆਹ ਹੈਗੀ ਜੀ ਤਿੰਨ ਸੌ ਸਤਾਈ, ਇਹ ਹੈਪੀ ਸੀਡਰ ਦੀ ਬਿਜਾਈ। ਤੇ ਦੋਵਾਂ ਦਾ ਬੀਜ ਚਾਲੀ ਚਾਲੀ ਕਿਲੋ ਪਾਇਆ ਸੀ ਤੇ ਸੱਠ ਤੋਂ ਪੈਂਹਠ ਕਿਲੋ ਡੀਏਪੀ ਪਰ ਏਕੜ ਦੇ ਹਿਸਾਬ ਦੇ ਨਾਲ ਕੇਰੀ ਸੀ। ਤੇ ਅੱਜ ਇਹ ਕਣਕਾਂ ਲਗਭਗ ਸੌ ਕੁ ਦਿਨ ਦੀਆਂ ਹੋ ਚੁੱਕੀਆਂ ਨੇ ਤੇ ਇਹਨਾਂ ਦੀ ਗੋਭ ਵਾਲੀ ਨਾੜੀ ਭਰ ਚੁੱਕੀ ਏ ਤੇ ਥੋੜ੍ਹੇ ਕੁ ਦਿਨਾਂ ਤੱਕ ਸਿੱਟੇ ਇਹਦੇ ਬਾਹਰ ਨਿਕਲਣੇ ਸਟਾਰਟ ਹੋ ਜਾਣਗੇ। ਤੇ ਗੋਭ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਆਹ ਇਹਨਾਂ ਨੂੰ ਸਿੱਟੇ ਪਏ ਨੇ। ਜਿਹੜਾ ਮੇਰਾ ਅੰਗੂਠੇ ਵਾਲਾ ਸਿੱਟਾ ਵਾ, ਉਹ ਹੈਗਾ ਜੀ ਅੱਠ ਸੌ ਛੱਬੀ ਦਾ, ਤੇ ਜਿਹੜਾ ਮੇਰਾ ਚੀਚੀ ਵਾਲਾ ਸਿੱਟਾ ਵਾ, ਉਹ ਹੈਗਾ ਜੀ ਤਿੰਨ ਸੌ ਸਤਾਈ ਦਾ। ਤੇ ਦੋਵਾਂ ਦਾ ਕੰਪੈਰੀਜ਼ਨ ਕਰੀਏ ਤੇ ਦੋਵਾਂ ਦੀ ਹਾਈਟ ਸੇਮ ਆ। ਜਿਹੜਾ ਅੱਠ ਸੌ ਛੱਬੀ ਦਾ ਸਿੱਟਾ ਵਾ, ਉਹਦੇ ਹੀ ਦਾਣਿਆਂ ਦੀ ਗਰੋਥ ਥੋੜ੍ਹੀ ਜਿਹੀ ਜ਼ਿਆਦਾ, ਕਿਉਂਕਿ ਇਹ ਵੈਰਾਈਟੀ ਥੋੜ੍ਹੀ ਜਿਹੀ ਕਾਹਲੀ ਹੈ, ਛੇਤੀ ਪੱਕਦੀ ਹੈ। ਤੇ ਜਿਹੜੀ ਤਿੰਨ ਸੌ ਸਤਾਈ ਹੈ, ਉਹਦੀ ਦਾਣਿਆਂ ਦੀ ਕੁੰਡੀਆਂ ਦੀ ਗਰੋਥ ਤੁਸੀਂ ਵੇਖ ਸਕਦੇ ਹੋ ਕਿ ਥੋੜ੍ਹੀ ਜਿਹੀ ਹਲਕੀ ਜਾਪਦੀ ਹੈ ਉਹਦੇ ਅੱਠ ਸੌ ਛੱਬੀ ਦੇ ਵੈਰਾਈਟੀ। ਪਰ ਜੇ ਕੁੰਡੀਆਂ ਦੀ ਵਿੱਚ ਗੱਲ ਕਰੀਏ ਤਾਂ ਦੋਵਾਂ ਦੇ ਲਗਭਗ ਇੱਕੀ ਕੁੰਡੀਆਂ ਪਈਆਂ ਜੀ, ਤੁਸੀਂ ਵੇਖ ਸਕਦੇ ਹੋ। ਤੇ ਹਾਈਟ ਲਗਭਗ ਸੇਮ ਆ, ਪਰ ਕੁੰਡੀ ਥੋੜ੍ਹੀ ਜਿਹੀ ਜਿਹੜੀ ਅੰਗੂਠੇ ਵਾਲਾ ਹੈਗੀ ਉਹ ਅੱਠ ਸੌ ਛੱਬੀ, ਉਹਦੀ ਥੋੜ੍ਹੀ ਜਿਹੀ ਜਾਪਦੀ ਹੈ, ਸੰਘਣੀ ਜਾਪਦੀ ਹੈ, ਤੇ ਜਿਹੜੀ ਤਿੰਨ ਸੌ ਸਤਾਈ ਦੀ ਉਹ ਥੋੜ੍ਹੀ ਜਿਹੀ ਵਿਰਲੀ ਜਾਪਦੀ ਹੈ। ਤੇ ਇਹ ਦਾਣੇ ਮਤਲਬ ਥੋੜ੍ਹੇ ਜਿਹੇ ਮੋਟੇ ਜਾਪਦੇ, ਕਿਉਂਕਿ ਇਹ ਥੋੜ੍ਹੀ ਜਿਹੀ ਗਰੋਥ ਵੱਧ ਹੋ ਗਈ ਹੈ ਇਹਦੀ, ਮਤਲਬ ਆਪਣੇ ਕਰੈਕਟਰ ਦੇ ਹਿਸਾਬ ਨਾਲ ਥੋੜ੍ਹਾ ਵੱਧ ਪੱਕਦੀ ਹੈ। ਤੇ ਜਦੋਂ ਇਹ ਇਹ ਵੀ ਦੇ ਤਿੰਨ ਸੌ ਸਤਾਈ ਦੇ ਥੋੜ੍ਹੇ ਜਿਹੇ ਦਿਨ ਵੱਧ ਹੋ ਜਾਣਗੇ ਤਾਂ ਇਹਦੀ ਵੀ ਦਾਣੇ ਦੀ ਗਰੋਥ ਬਹੁਤ ਹੀ ਜ਼ਿਆਦਾ ਹੋਵੇਗੀ। ਤਾਂ ਤੁਸੀਂ ਵੇਖ ਸਕਦੇ ਹੋ ਇਹ ਲਗਭਗ ਦੋਵੇਂ ਸੌ ਕੁ ਦਿਨ ਦੀਆਂ ਹੋਈਆਂ ਨੇ ਤੇ ਜਦੋਂ ਇਹ ਨਿਸਰ ਜਾਣਗੀਆਂ, ਥੋੜ੍ਹੇ ਜਿਹੇ ਸਿੱਟੇ ਬਾਹਰ ਨਿਕਲ ਕੱਢ ਲੈਣਗੀਆਂ, ਫਿਰ ਇਹਨਾਂ ਦੀ ਵੀਡੀਓ ਸਾਂਝੀ ਕਰਾਂਗੇ। ਤੇ ਮੈਂ ਪਹਿਲਾਂ ਦੱਸ ਚੁੱਕਿਆ ਜੀ, ਜਿਹੜੀ ਅੱਠ ਸੌ ਛੱਬੀ ਵੈਰਾਈਟੀ ਉਹ ਬੀਜੀ ਸੀ ਸੁਪਰ ਸੀਡਰ ਦੇ ਨਾਲ, ਵਿੱਚੇ ਪਰਾਲੀ ਵਾਹੀ ਸੀ ਤੇ ਵਿੱਚੇ ਪਰਾਲੀ ਪੂਰੀ ਵਾਹੀ ਸੀ, ਕੋਈ ਅੱਗ ਨਹੀਂ ਲਾਈ ਸੀ। ਤੇ ਜਿਹੜੀ ਹੈਪੀ ਸੀਡਰ ਦੇ ਨਾਲ ਤਿੰਨ ਸੌ ਸਤਾਈ ਕਣਕ ਬੀਜੀ ਸੀ ਐਸ ਬੰਨੇ, ਉਹਦੇ ਉੱਤੇ ਮਾੜਾ ਮੋਟਾ ਜਿਹੀ ਫੂਸ ਜ਼ਿਆਦਾ ਸੀ, ਉਹਨੂੰ ਪਰਾਲੀ ਨੂੰ ਅੱਗ ਲਾਈ ਸੀ, ਬਾਕੀ ਇਹਦੇ ਵਿੱਚੇ ਲਾਈ ਵਾਹੀ ਸੀ। ਤੇ ਮੈਂ ਪਹਿਲਾਂ ਵੀਡੀਓ ਸਾਂਝੀਆਂ ਕੀਤੀਆਂ ਸੀ। ਤਾਂ ਤੁਸੀਂ ਵੇਖ ਸਕਦੇ ਦੋਵੇਂ ਕਣਕਾਂ ਲਗਭਗ ਸੇਮ ਜਾਪਦੀਆਂ ਨੇ, ਵੈਰਾਈਟੀ ਡਿਫਰੈਂਟ ਸੀ। ਤੇ ਜਿਹੜੀ ਅੱਠ ਸੌ ਛੱਬੀ ਦਾ ਵਾਲਾ ਖੇਤ ਵਾ, ਥੋੜ੍ਹਾ ਜਿਹਾ ਜ਼ਿਆਦਾ ਭਰਿਆ ਜਾਪਦਾ ਵਾ, ਤੇ ਜਿਹੜਾ ਤਿੰਨ ਸੌ ਸਤਾਈ ਵਾਲਾ ਵਾ ਉਹ ਥੋੜ੍ਹਾ ਜਿਹਾ ਵਿਰਲਾ ਜਾਪਦਾ, ਪਰ ਵਿਰਲਾ ਇੰਨਾ ਕਿ ਕਣਕ ਦੀ ਗਰੋਥ ਬਹੁਤ ਜ਼ਿਆਦਾ ਵਾ, ਬਹੁਤ ਸੋਹਣੀ ਹੈ। ਤੇ ਹੁਣ ਇਹਨਾਂ ਦਾ ਝਾੜ ਵੇਖਾਂਗੇ ਕਿ ਕੀ ਜ਼ਿਆਦਾ ਕਿਹਦਾ ਜ਼ਿਆਦਾ ਨਿਕਲਦਾ ਵਾ। ਤਾਂ ਤੁਸੀਂ ਸਿੱਟੇ ਵੇਖ ਸਕਦੇ ਹੋ ਗੋਭ ਦੇ ਵਿੱਚ ਆਹ ਪਏ ਨੇ, ਤੇ ਜਿਹੜਾ ਅੱਠ ਸੌ ਛੱਬੀ ਦਾ ਥੋੜ੍ਹਾ ਜਿਹਾ ਸਿੱਟਾ ਮੋਟਾ ਜਾਪਦਾ ਵਾ ਤੇ ਤੇਰਾ ਤਿੰਨ ਸੌ ਸਤਾਈ ਦਾ ਥੋੜ੍ਹਾ ਜਿਹਾ ਹਲਕਾ ਜਾਪਦਾ ਵਾ। ਪਰ ਜੇ ਕੁੰਡੀਆਂ ਦੀ ਗੱਲ ਕਰੀਏ ਤਾਂ ਕੁੰਡੀਆਂ ਲਗਭਗ ਸੇਮ ਹੀ ਆ, ਇੱਕੀ ਕੁੰਡੀਆਂ ਪਈਆਂ ਜੇ ਦੋਵਾਂ ਦੇ ਨਾਲ। ਤੇ ਜੇ ਖੁਰਾਕ ਦੀ ਗੱਲ ਕਰੀਏ ਤਾਂ ਖੁਰਾਕ ਜਿਹੜੀ ਹੈ ਲਗਭਗ ਸੇਮ ਹੀ ਪਾਈ ਏ, ਢਾਈ ਕੁ ਬੋਰੀਆਂ ਯੂਰੀਆ ਪਾਈ ਏ ਤੇ ਉੱਤੇ ਇੱਕ ਐਨ ਪੀ ਕੇ ਸਪਰੇਅ ਕੀਤੀ ਹੈ ਕੱਲ੍ਹ ਹੀ, ਤੇ ਦੂਜਾ ਦੋ ਕੁ ਦਿਨ ਪਹਿਲਾਂ ਕੀਤੀ ਸੀ ਤੇ ਕੱਲ੍ਹ ਲਾਇਆ ਸੀ ਇਹਨੂੰ ਤੀਜਾ ਪਾਣੀ। ਤਾਂ ਤੁਸੀਂ ਵੇਖ ਸਕਦੇ ਹੋ, ਇਹ ਹੈਗੀ ਜੇ ਜੀ ਤਿੰਨ ਸੌ ਸਤਾਈ ਕਣਕ ਤੇ ਇਹ ਹੈਗੀ ਹੈ ਜੀ ਅੱਠ ਸੌ ਛੱਬੀ ਕਣਕ ਸੁਪਰ ਸੀਡਰ ਦੀ ਬਿਜਾਈ। ਸੋ ਜਦੋਂ ਇਹ ਨਿਸਰ ਜਾਏਗੀ, ਫਿਰ ਇਹਦੀ ਵੀਡੀਓ ਸਾਂਝੀਆਂ ਕਰਾਂਗੇ। ਸੋ ਧੰਨਵਾਦ ਤੁਹਾਡਾ ਵੀਡੀਓ ਲਈ।